ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਆ ਜੀ। ਸਵਾਗਤ ਹੈ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ ਤੇ ਆਪਣੇ ਚੈਨਲ ਮਾਨ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ ਜੀ। ਤੇ ਆਪਾਂ ਗਏ ਹੋਏ ਸੀਗੇ ਪਿੰਡ ਆਪਣੇ। ਅੱਜ 3-4 ਦਿਨਾਂ ਤੋਂ ਬਲੌਗ ਬਣਾ ਰਹੇ ਆਂਗੇ ਤੇ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਸਵੇਰੇ, ਕਿਉਂਕਿ ਧਾਰਾਂ ਅਸੀਂ ਨੇ ਕੱਢ ਲਈਆਂ ਸੀ। ਹੁਣ ਪਸ਼ੂਆਂ ਨੂੰ, ਪੱਠਾਂ ਨੂੰ ਚਰਾਉਣ ਆਏ ਸੀ ਪੱਠੇ, ਠੀਕ ਹੈ। ਤੇ ਦਮ ਚੜ੍ਹ ਗਿਆ ਗੱਲ ਕਰਦੀ ਦਾ। ਤੇ ਇੱਧਰ ਮੇਰਾ ਪੁੱਤ ਤੇ ਭਾਣਜਾ ਪੱਠੇ ਵੱਢੀ ਜਾਂਦੇ ਆ ਇਹਦੇ ਨਾਲ ਮਿਲ ਕੇ ਤੇ ਉੱਧਰ ਜਾ ਪੱਠਾਂ ਵੀ ਲੱਗੀਆਂ ਪਈਆਂ ਨੇ ਪੱਠੇ ਚਰਨ। ਤੇ ਦੇਖ ਸਕਦੇ ਹੋ, ਉਹ ਚਰੀ ਜਾਂਦੇ ਨੇ ਪੱਠੇ। ਤੇ ਇੱਧਰ ਲੱਗੇ ਪਏ ਕਰਨਜੋਤ ਤੇ ਖੁਸ਼ੀ ਪੱਠੇ ਵੱਢਣ। ਫੁੱਲ ਮਿਹਨਤ ਜਾਰੀ ਹੈ ਇਹਨਾਂ ਦੀ। ਨਾਲ ਦੀ ਨਾਲ ਕਰਨਾ ਵੀ ਸਿੱਖਣ ਲੱਗ ਜੂਗਾ ਪੱਠੇ ਵੱਢਣ, ਹਨਾ ਕਰਨੇ? ਮੈਂ ਕਿਹਾ ਪੱਠੇ ਨਾ ਵੱਢ, ਪਿਓ ਦਾ ਲਾਲਚ ਪੈ ਜਾਣਾ ਮੁੜ ਕੇ, ਵੀ ਜਦੋਂ ਪਿਓ ਦਾ ਲਾਲਚ ਪੈ ਗਿਆ ਨਾ ਤਾਂ ਫਿਰ ਕਿਹਾ ਕਰੂ ਕਰਨੇ ਜਾਂਦਾ ਹੈ ਸਕੂਲ, ਪੱਠੇ ਵੱਢ ਕੇ ਜਾ। ਸਹੀ ਕਿਹਾ ਨਾ ਵੀ? ਇਹ ਹੁਣ ਪੱਠੇ ਵੱਢੀ ਜਾਂਦਾ, ਮੁੜ ਕੇ ਡੈਡੀ ਨੂੰ ਲਾਲਚ ਪੈ ਗਿਆ, ਮੁੜ ਕੇ ਕਿਹਾ ਕਰੂ ਕਰਨੇ, ਅੱਗੇ ਕਹਿੰਦਾ ਸੀ ਧਾਰਾਂ ਚਵਾ, ਹੁਣ ਕਹੂਗਾ ਪੱਠੇ ਵੱਢ ਕੇ ਜਾਇਆ ਕਰ। ਤੇ ਉਧਰ ਉਹ ਲੱਗੀਆਂ ਪਈਆਂ ਨੇ ਮੈਡਮਾਂ ਪੱਠੇ ਚਰਨ। ਹੌਲੀ ਹੌਲੀ ਵੱਢੀਂ ਕਰਨੇ। ਅੱਜ ਖੁਸ਼ੀ ਨੇ ਜਾਣਾ ਉਹਦੇ ਪਿੰਡ, ਬਹੁਤ ਖੁਸ਼ੀ ਹੈ ਖੁਸ਼ੀ ਨੂੰ ਅੱਜ। ਜੀ ਲੱਗਿਆ ਨਹੀਂ ਸੀ ਖੁਸ਼ੀ? ਲੱਗ ਗਿਆ ਸੀ। ਮੈਂ ਕਹਿੰਦੀ ਖੁਸ਼ੀ ਨੂੰ ਨਾਲ ਹੀ ਲੈ ਜਾ ਉੱਥੇ, ਅੱਧਾ ਕੰਮ ਤਾਂ ਤੇਰੇ ਕੋਲ ਹੀ ਸਿੱਖ ਜਾਣਾ ਇਹਨੇ ਨਾਲ ਕਰਦੇ ਕਰਦੇ ਨੇ। ਹਲ ਮੈਂ ਕੰਮ ਪਿਆ ਦਾ ਸਕੂਲ ਦਾ, ਬੜਾ ਪਿਆ, ਸਾਰਾ ਹੀ ਪਿਆ ਕੰਮ ਇਹਦੇ। ਹੋਰ ਕਰਿਆ ਹੀ ਇੱਕ ਕਾਪੀ ਤਾਂ ਆਪਣੀ ਇੰਗਲਿਸ਼ ਦੀ ਕਰਿਆ ਹਜੇ। ਆ ਦੇ, ਮੌਸਮ ਅੱਜ ਊਂ ਠੀਕ ਹੈਗਾ, ਠੰਡਾ ਹੈਗਾ। ਉਹ ਪੂਰੀ ਲਾਚੜੀ ਫਿਰਦੀ ਆ, ਛਾਲਾਂ ਮਾਰਦੀ ਹੈ। ਮਿਰਚਾਂ ਦੀ ਸ਼ੌਕੀਨ, ਮਿਰਚਾਂ ਖਾਣੀਆਂ ਸ਼ੌਕੀਨ। ਚਲੋ ਆਪਾਂ ਹੁਣ ਇੱਥੇ ਚੱਲਦੇ ਆਂ ਅੰਦਰ, ਆਪਦਾ ਕੰਮ ਕਰਦੇ ਸਟਾਰਟ। ਗੋਹਾ ਕੂੜਾ ਪਿਆ ਸੁੱਟਣ ਵਾਲਾ, ਉਹ ਵੀ ਕਰ ਦਿਆਂਗੇ। ਚਲੋ ਤੁਸੀਂ ਵੱਢੋ ਪੱਠੇ, ਇਹਨੂੰ ਅੰਦਰ ਨਾ ਆਉਣ ਦਿਓ, ਖਾ ਲੈਣ ਦੇ ਰੱਜ ਕੇ। ਇੱਧਰ ਖੜੇ ਨੇ ਆਪਣੀਆਂ ਕੱਟੀਆਂ ਜੋ ਮੈਨੂੰ ਦੇਖੇ ਨੇ। ਹਾਂ, ਰੋਟੀ, ਰੋਟੀ ਤਾਂ ਹੈ ਹੀ ਨਹੀਂ, ਰੋਟੀ ਤਾਂ ਹੈ ਹੀ ਨਹੀਂ, ਦੇਖੋ ਰੋਟੀ ਤਾਂ ਹੈ ਹੀ ਨਹੀਂ ਹੈ, ਰੋਟੀ ਹੈ ਹੀ ਨਹੀਂ ਜੀ। ਕਿਉਂ ਮਾਰਦੀ ਇਹਦੇ? ਬਾਲਟੀ ਕਿਵੇਂ ਸਿੱਟੀ ਪਈ ਹੈਗੀ। ਆ ਵੀ ਪੱਟਣ ਵਾਲਾ ਕਰਿਆ ਪਿਆ ਕਿੱਲਾ ਜਿਹਾ।
ਲਾ ਤਾ ਸਾਰਾ ਇਹਨਾਂ ਨੇ। ਤੇ ਇੱਧਰ ਪਿਆ ਹਜੇ ਆਪਣਾ ਗੋਹਾ ਕੂੜਾ ਸਾਰਾ ਇਕੱਠਾ ਕਰਨ ਵਾਲਾ, ਉਹ ਕਰ ਦਿਆਂਗੇ। ਉਹ ਪਿਆ ਗਾ ਉੱਧਰ। ਤੇ ਧਾਰਾਂ ਧੂਰਾਂ ਆਪਾਂ ਕੱਢ ਲਿਆ ਸੀ ਸਵੇਰੇ ਸਵੇਰੇ। ਬਾਕੀ ਜਿਹੜਾ ਗੋਹਾ ਕੂੜੇ ਦਾ ਕੰਮ ਰਹਿ ਗਿਆ, ਉਹ ਕਰਦੇ ਹਾਂ। ਇਹ ਕਿਵੇਂ ਪਈ ਹੈ ਸੁਲਤਾਨਾ? ਸੁਲਤਾਨਾ! ਓਹੋ, ਮੈਂ ਤਾਂ ਡਰ ਗਈ ਸੀਗੀ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਸੁਲਤਾਨਾ ਨੂੰ। ਰੱਜ ਲਈ ਪਈ ਆ ਜਿਹੜੀ। ਆ ਖੜੀ ਆ ਰਾਣੋ, ਨੂੰ ਆਇਆ ਵੀ ਮੇਰੀ ਪੱਠਾਂ ਪਤਾ ਨਹੀਂ ਕਿੱਧਰ ਗਈਆਂ। ਉਹ ਪੱਠਾਂ ਨੂੰ ਦੁੱਧ ਚੁੰਘਾਉਣਾ ਨਹੀਂ ਛੇਤੀ, ਉਹ ਰਿੰਗੀ ਜਾਊਗੀ। ਚਲੋ ਆਪਾਂ ਕਰਦੇ ਆਪਣਾ ਕੰਮ ਸਟਾਰਟ। ਪਹਿਲਾਂ ਕਰਦੇ ਉੱਧਰ ਗੋਹਾ ਕੂੜਾ ਸਾਰਾ ਇਕੱਠਾ ਕਰਕੇ ਫਿਰ ਸੰਭਰ ਦੇ ਉੱਧਰ ਮਾਂਜਾ ਮਾਰ ਕੇ ਆਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ। ਵੈਸੇ ਹਵਾ ਚੱਲਦੀ ਫਿਰ ਵੀ ਗਰਮੀ ਤਾਂ ਗਰਮੀ ਨੇ ਹੋਣੀ ਹੀ ਆ ਟਾਈਮ।
ਆਪਣੀ ਖੜੀ ਹੈ ਰਾਣੋ। ਹੁਣ ਆਪਾਂ ਇਹ ਗਾਂ ਨੂੰ ਖੋਲ੍ਹਦੇ ਹਾਂ। ਇੱਧਰ ਇਹਨੇ ਪੱਠੇ ਖਾਣ ਤੇ ਜ਼ੋਰ ਦਿੱਤਾ, ਥੋੜਾ ਥੋੜਾ ਕੇ ਪੱਠੇ ਖਾਂਦੇ ਆ।
ਗੱਗੂ ਵਾਲੇ ਬੰਨੀ ਗਿਆ ਸੀ ਉਹ ਤਾਂ।
ਆ ਮੱਝ ਵੀ ਖੋਲ। ਓਏ ਆਹ ਮੱਝ ਖੋਲ ਯਾਰ, ਤੇ ਪੱਠੇ ਲਾਉਣੇ ਆ।
ਉਹ ਗਾਂ ਉੱਥੇ ਪਾ ਕੇ ਪਾਣੀ ਪੀਣਾ। ਗਰਮੀ ਹੈਗੀ, ਪਸ਼ੂਆਂ ਨੂੰ ਤੇ ਮੱਲੋ ਮੱਲੀ ਲੱਗਦੀ ਹੈਗੀ।
ਇਹਨੂੰ ਖੋਲ੍ਹੀ ਨਹੀਂ।
ਇਹਨੂੰ ਅੰਦਰ ਬੰਨ੍ਹ ਦੋ। ਇਹਨੂੰ ਕਿੱਥੇ ਬੰਨ੍ਹੇ? ਅੰਦਰ ਹੀ ਬੰਨ੍ਹ ਦੇ।
ਆ ਆਪਣੀ ਹੈਗੇ ਸਟੈਫੀ। ਕੌਣ ਆ ਬਈ ਤੂੰ, ਸਟੈਫੀ? ਹਾਂ, ਮੈਂ ਸਟੈਫੀ ਹਾਂ, ਮੈਂ ਸਟੈਫੀ ਹਾਂ। ਸਟੈਫ। ਦੰਦ ਕਿੰਨੇ ਤਿੱਖੇ ਆ। ਹਾਈ ਮਾਂ। ਮਸਤੀ ਮਸਤੀ ਚ ਆ ਗਈ ਕੁੜੀ ਪੂਰੀ। ਆਪਾਂ ਆਹ ਮੱਝ ਵੀ ਖੋਲ੍ਹਦੀ ਆ।
ਦੋ ਦੋ ਤੇ। ਚੱਲ ਚੱਲ। Hello everybody, hello, hello, hello.
ਚੱਲ।
ਚਾਹੀਦਾ ਇਹਨਾਂ ਨੂੰ ਪਾਉਣੀ ਆ ਮੈਂ।
ਇਹਦੇ ਵਿੱਚ ਉਂਗਲੀ ਪਾ ਲਓ, ਚਿੱਟੀ ਜਿਹੀ ਦਾ ਭੱਜੀ ਹੋਈ, ਦੰਦੀ ਵੱਢੀ ਇਹਨੇ ਮੇਰੀ। ਦੰਦੀ ਬਾਹਰ ਦੇਖਿਆ। ਹੁਣ ਆਪਾਂ ਇਹਨਾਂ ਨੂੰ ਪਾਉਣਾ ਪੱਠੇ, ਕੈਲੋ ਤੇ ਮੈਲੋ ਨੂੰ। ਇਹਨੂੰ ਤਾਂ ਮੌਜਾਂ ਲੱਗਿਆ, ਕੋਲੇ ਖੜੀ ਆ ਪੱਠਿਆਂ ਦੇ, ਖਾ ਲੈਂਦੀ ਆ ਢਿੱਡ ਭਰ ਕੇ, ਫੇਰ ਬਹਿ ਜਾਂਦੀ ਆ।
ਕੈਲੋ ਤੇ ਮੈਲੋ ਨੂੰ ਪਾਉਣੇ ਹੁਣ ਪੱਠੇ।
ਉਹਨੇ ਪਾਣੀ ਪੀ ਲਿਆ, ਮੈਂ ਗਾਣ ਦੇਖ ਕੇ ਮਾੜਾ ਜਿਹਾ।
ਇਹਨੇ ਪੀ ਲਿਆ ਹੁਣ ਪਾਣੀ, ਆਪਾਂ ਇਹਨੂੰ ਲੈ ਕੇ ਜਾਵਾਂਗੇ।
ਲੈ ਆ ਇਹਨੂੰ। ਆ ਜਾ, ਆ ਜਾ ਬਈ। ਇਹਨੇ ਕਿੱਲ ਜਿਹਾ ਲਿਆਉਣ ਵਾਲਾ ਸੀਗਾ।
ਇੱਧਰ ਇਹ ਪੈ ਗਈਆਂ ਪੱਠਿਆਂ ਨੂੰ ਟੁੱਟ ਕੇ, ਪੈਰ ਵਸਾ ਲੈਂਦੀਆਂ ਇਹਦੇ ਵਿੱਚ। ਖਾ ਕੇ ਦਿਖਾਓ ਪੱਠੇ ਕਿਵੇਂ ਖਾਈਦੇ ਆ। ਹਾਂ ਵੈਰੀ ਗੁੱਡ। ਮੰਮੀ ਮਿਲਣ ਗਏ ਬਾਈ, ਖਾ ਕੇ ਦਿਖਾਈ ਪੱਠੇ ਖਾ ਲੈ।
ਹੁਣ ਪੱਠਿਆਂ ਦਾ ਟਾਈਮ ਤੇ ਇੱਧਰ ਇਹਨਾਂ ਨੂੰ ਵੀ ਲੱਗੇ ਭੁੱਖ ਤੇ ਉੱਧਰ ਉਹ ਖੜੀਆਂ ਨੇ, ਦੇਖ ਸਕਦੇ ਹੋ ਮੈਡਮ। ਕੀ ਚਾਹੀਦਾ? ਗਰਦੀ ਮਰੀ ਜਾਂਦੀ ਹੈ। ਹੈਂ? ਕੀ ਚਾਹੀਦਾ? ਕੀ ਚਾਹੀਦਾ? ਪੱਠੇ ਪਾਉਣੇ? ਪੱਠੇ ਪਾਉਣੇ? ਪੱਠੇ ਪਾਉਣੇ ਬਸ। ਥੱਲੇ ਉਤਰ, ਖੁਰਲੀ ਚ ਗੋਹਾ ਵਾਲੇ ਪੈਰ ਲੈ ਕੇ ਵੜ ਗਈ। ਥੱਲੇ ਉਤਰ, ਥੱਲੇ ਉਤਰ ਜਾ। ਚਲੋ ਆ ਜਾਓ ਇੱਧਰ, ਥੱਲੇ ਆ ਜਾਓ, ਥੱਲੇ ਆ ਜਾਓ, ਇੱਧਰ ਆਓ, ਥੱਲੇ, ਥੱਲੇ ਆ ਜਾਓ, ਥੱਲੇ, ਥੱਲੇ ਆ, ਥੱਲੇ ਆਓ ਬੇਟਾ, ਥੱਲੇ ਆ ਜਾਓ। ਹਾਂ, ਮੱਖ ਵੀ ਹੋਈ ਪਈ ਹੈ, ਦੇਖੋ ਕਿੰਨੀ ਚੰਗੀ ਮੱਖ ਆ ਵੀਰੇ। ਥੱਲੇ ਆ, ਥੱਲੇ ਆ ਜਾ, ਆ ਥੱਲੇ।
ਇਹ ਸੁਣਦੀ ਨਹੀਂ ਹੈਗੀ, ਇਹ ਨਹੀਂ ਸੁਣਦੀ।
ਸੁਣਦੀ ਨੂੰ ਆਇਆ, ਮੈਨੂੰ ਰੋਟੀ ਨਹੀਂ ਪਾਈ ਤਾਂ ਨਹੀਂ ਸੁਣਦੀ ਅੱਜ।
ਮੈਂ ਇਹਨੂੰ ਲਾਵਾਂ ਥੱਲੇ।
ਕੋਈ ਗੱਲ ਨਹੀਂ, ਹੱਥ ਨੇ ਪਾਵਾਂਗੇ ਰੋਟੀ ਤੁਹਾਨੂੰ, ਹੱਥ ਨੇ ਪਾਵਾਂਗੇ। ਤੇ ਉਧਰ ਉਹਨਾਂ ਨੂੰ ਵੀ ਅੱਚ ਵੀ ਲੱਗੀ ਪਈ ਛੇਤੀ। ਹਾਂ, ਇਹਨਾਂ ਨੂੰ ਵੀ ਬਹੁਤ ਸਾਰੀ ਅੱਚ ਵੀ ਲੱਗੀ ਪਈ ਆ। ਤੇ ਇੱਧਰ ਆ ਜਾਓ ਮਾਨ ਸਾਹਿਬ, ਕਰ ਲਓ ਗੱਲ ਇਹਨਾਂ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਚੈਨਲ ਹੈਗਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ ਸਾਰਾ ਕੁਝ ਕਰੋ, ਠੀਕ ਹੈ ਨਾ?
ਲਾਈਕ, ਸ਼ੇਅਰ,
ਵੀਡੀਓ ਅਸੀਂ ਇਦਾਂ ਦੀਆਂ ਪਾਉਂਦੇ ਰਹਾਂਗੇ। ਤੇ ਆਹ ਆਪਣੀ ਰੂਟੀਨ ਹੈਗੀ 3 ਵਜੇ ਪੱਠੇ ਲਾਉਣ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਪਸ਼ੂ ਖੜੇ ਆ।
ਹਾਂਜੀ, ਅੱਜ ਆਪਾਂ ਹਰੇ ਨਹੀਂ ਚਲਾਏ ਹੈ ਨਾ, ਕਿਉਂਕਿ ਅੱਜ ਸੀਗਾ ਮੌਸਮ ਵਧੀਆ ਸੀ, ਮੌਸਮ ਠੰਡਾ ਸੀਗਾ, ਹਵਾ 'ਚ ਹੁਣ ਹਵਾ ਹਟ ਚੁੱਕੀ ਹੈਗੀ। ਤੇ ਪਹਿਲਾਂ ਮੌਸਮ ਵਧੀਆ ਸਾਫ ਠੰਡਾ ਸੀ, ਉੱਤੇ ਪਹਾੜੇ ਨਹੀਂ ਚਲਾਏ ਸੀ ਕਿਉਂਕਿ ਬਾਹਮਣ ਬੈਠੇ ਸੀ। ਤੇ ਹੁਣ ਆਪਣਾ ਦਿਨ ਹੋ ਗਏ ਨਾ ਪੱਠੇ ਪਾਉਣ ਦੀ, ਹੁਣ ਪਾਉਣੇ ਇਹਨਾਂ ਨੂੰ ਪੱਠੇ। ਤੇ ਇੱਧਰ ਸਾਡੀ ਸੁਲਤਾਨਾ, ਇਹ ਥੋੜੀ ਜਿਹੀ ਮੈਨੂੰ ਆਏ ਜੀ ਕੋਲ ਲੱਗਦੀ ਜੀ ਸਾਈਡ ਸਾਈਡ ਜੀ
ਇਹਨੂੰ ਕੋਈ ਬੁਲਾਉਂਦਾ ਨਹੀਂ ਤਾਂ ਹੀ ਹੁਣ
ਹੈ। ਸੁਲਤਾਨਾ ਵਾਏ ਕੀ ਹੋ ਗਿਆ?
ਕਹੀ ਤੁਸੀਂ ਮੇਰੇ ਨਾਲ ਗੁੱਸੇ ਹੋ ਬਸ ਮੈਂ ਤੁਹਾਨੂੰ
ਨਹੀਂ, ਇਹਨੂੰ ਛੱਡਿਆ ਕਰਾਂਗੇ ਉਹਦੇ ਵਿੱਚ ਨਾ, ਹਜੇ ਮੈਨੂੰ ਐ ਮਾਰ ਨਾ ਟੱਕਰ ਨਾ ਮਾਰ ਲਓ।
ਆਹ ਦੇਖੋ ਮਾਰਦੀ ਆ ਇਹ।
ਮੈਨੂੰ ਨਾ ਇਹ ਹੈ ਨਾ ਵੀ ਉਹ ਨਾ ਟੱਕਰ ਮਾਰਨੇ, ਤਾਂ ਕਰਕੇ ਆਪਾਂ ਉਹਦੇ ਵਿੱਚ ਛੱਡਦੇ ਨਹੀਂ ਹੈਗੇ ਹਜੇ ਪੱਟੀਆਂ ਵਿੱਚ ਮਾਰਨ ਨਾ। ਚਲੋ ਚਲੋ, ਹੁਣ ਕਰਦੇ ਆਪਾਂ ਨਾਲ ਦੇ ਨਾਲ ਕੰਮ ਦੀ ਸ਼ੁਰੂਆਤ ਕਰਦੇ ਹਾਂ ਤੇ ਬਾਕੀ ਅਪਡੇਟ ਤੁਹਾਨੂੰ ਬਾਅਦ ਚ ਦਵਾਂਗੇ ਆਪਾਂ। ਤੇ ਉੱਧਰ ਤੇ
15 ਕਿਲੋ।
ਇੱਧਰ ਆਪਣਾ ਕੱਟੀਆਂ ਵਾਲਾ ਸਿਸਟਮ ਆ, ਬਹੁਤ ਵਧੀਆ ਹੈ। ਇਸ ਤਰ੍ਹਾਂ ਸਾਂਭੀਆਂ ਬਈ, ਆਹ ਆਪਣਾ ਬਣਾ ਕੇ ਰੱਖਿਆ ਕਰੋ ਬਾਂਸ ਬੂੰਸ ਦਾ ਲਾ ਕੇ, ਇਹਦੇ ਨਾਲ ਬਸ ਐਂ ਵੀ ਸੰਗਲ ਪਾਉਣ ਦੀ ਲੋੜ ਨਹੀਂ ਆ, ਖੁੱਲਾ ਇੱਥੇ ਪਾ ਦਿੰਦੇ ਆ ਪੱਠੇ, ਆਦੇ ਖਾਈ ਜਾਂਦੇ ਆ। ਤੇ ਹੁਣ ਆਪਾਂ ਲਾਉਣੇ ਆ ਸੰਨੀ, ਪੱਠੇ ਲਾਉਣੇ ਆ। ਹੁਣ ਹੋ ਗਏ ਪੱਠੇ ਆਪਣੇ, ਤੇ ਪੱਠੇ ਲਾਉਣੇ ਆ, ਕਰਦੇ ਹਾਂ ਸ਼ੁਰੂਆਤ। ਆਜੋ ਤੁਹਾਨੂੰ ਦਿਖਾਉਂਦੇ। ਚੜ੍ਹਨਾ ਪਊ ਪਹਿਲਾਂ,
ਆਈ ਯਾਰ,
ਐ ਲੈਣਾ ਨਹੀਂ, ਉੱਤੇ ਚੜ੍ਹ ਕੇ ਲਾ ਲੈਣਾ, ਛੇਤੀ ਲੈ ਜਾਂਦੀ।
ਸੱਟ ਨਾ ਖਾ ਲਈ, ਤੇੜ ਆਈ ਪਈ ਐ ਸਲੇਟ ਨੂੰ। ਆਹ ਟੋਕਰਾ ਥੱਲੇ ਰੱਖ ਲੈਂਦਾ।
ਉਹ ਬਾਵਾ ਲਾਉਣੇ ਆ, ਆਥਣ ਜੋਗੇ ਵੀ ਲਾਉਣੇ ਆ। ਇਹ ਨਵਾਂ ਨਵਾਂ ਪੋਲਿਆ ਪੋਤਾ ਪਾਉਣ ਦੀ ਕਰਦੇ ਨੇ ਤੂੜੀ, ਹੁਣ ਲਾਉਣੀ ਵੀ ਆ।
ਆਪਾਂ ਨੇ ਹੁਣ ਇੰਨੀ ਤੂੜੀ ਲਾ ਲਈ ਆ।
ਆਟਾ ਤਾਂ ਕਰਨੀ ਹੱਥ ਦਾ ਨੇ ਦਿਮਾਗ ਲਾਇਆ ਪਿਆ। ਥੋੜੀ ਪਾਇਆ ਕਰੋ ਨਾ ਥੋੜੀ।
ਇਹਨੂੰ ਖੋਲ ਮੱਝ ਨੂੰ, ਨਾਲੇ ਉਹ ਮੱਝ ਨੂੰ ਲੈ ਕੇ ਜਾ।
ਆਪਾਂ ਹੁਣ ਇੱਧਰ ਤੂੜੀ ਪਾਤੀ ਆ।
ਪੈਣਾ
ਹੁਣ ਆਪਾਂ ਮੱਝ ਨੂੰ ਉੱਧਰ ਬੰਨਾਂਗੇ, ਉੱਧਰਲੀ ਸਾਈਡ।
ਲੰਬੀਆਂ ਹੋ ਗਈ।
ਹਾਂਜੀ, ਹੁਣ ਹੋ ਗਿਆ ਟਾਈਮ ਆਪਣੇ ਧਾਰਾਂ ਚੋਣ ਦਾ। ਇੱਧਰ ਕੱਢੀ ਜਾਣ, ਸਟਾਰਟ ਹੋ ਗਿਆ ਧਾਰਾਂ ਕੱਢਣੀਆਂ। ਤੇ ਸਾਰੇ ਪਾਣੀ ਪਿਲਾਤਾ ਸੀ ਆਪਣੇ, ਗੋਹਾ ਕੂੜਾ ਚੱਕਤਾ ਸੀਗਾ, ਉਹਨਾਂ ਨੂੰ ਵੀ ਚਰਾ ਲਿਆਂਦੇ ਪੱਠਾਂ ਨੂੰ। ਤੇ ਹੁਣ ਆਪਣੇ ਸਟਾਰਟਿੰਗ ਹੋ ਗਿਆ ਕੰਮ ਆਪਣੇ ਧਾਰਾਂ ਦਾ। ਹੁਣ ਇਹ ਭਾਲਦੀਆਂ ਨੇ ਰੋਟੀ, ਇਹ ਰੋਟੀ ਭਾਲਦੀਆਂ ਨੇਗੀਆਂ, ਰੋਟੀ ਪਾਉਣ ਸਾਨੂੰ ਬਹੁਤ ਉਹ ਨੇਗੀਆਂ। ਚਲੋ।
ਇੱਧਰ ਤੋਂ ਵੀ ਪਾਈ, ਇੱਧਰ ਤੋਂ ਵੀ, ਇੱਧਰ ਆ ਤੋੜ ਦੇਣਗੀਆਂ। ਕੁੱਤਿਆਂ ਨੂੰ ਵੀ ਪਾਉਣਾ।
ਤੇ ਹਾਂ, ਚਲੋ, ਚੱਲ ਚੱਲ, ਖਾ ਲਈ ਨਾ, ਨਾਲ ਦੀ ਨਾਲ ਤੁਰੀਆਂ। ਚਲੋ ਦੇਖ, ਇੱਕ ਦੇ ਖਾਉਂਦੀਆਂ ਨੇਗੀਆਂ।
ਇਹਨੂੰ ਇੱਧਰ ਨਹੀਂ ਲੈ ਕੇ ਪਾਇਆ, ਨਹੀਂ ਇਹਨਾਂ ਨੇ ਖਾਣ ਨਹੀਂ ਦੇਣੀ।
ਚੁਟਕੀ ਨੂੰ ਤਾਂ ਖਾਣ ਹੀ ਨਹੀਂ ਦਿੰਦੀਆਂ, ਇਹ ਤਾਂ ਮਾਰਦੀਆਂ ਨੇ।
ਡੰਡਾ ਚੱਕਦਾ ਇਹਨਾਂ ਨੂੰ ਭੈਣ ਚੋਦਾਂ ਨੂੰ।
ਹਾਂ, ਚੁਟਕੀ ਨੂੰ ਵੀ ਖਵਾਤੀ ਆਪਾਂ ਨੇ ਰੋਟੀ। ਤੇ ਇਹਨਾਂ ਨੂੰ ਛੇਤੀ ਐਂ ਹੁੰਦਾ ਵੀ ਕਿਹੜੇ ਵੇਲੇ ਸਾਨੂੰ ਰੋਟੀ ਪਵੇ, ਉਹਨੂੰ ਨਾ ਮਿਲੇ ਤੇ ਟੱਕਰ ਮਾਰਦੀਆਂ ਨੇਗੀਆਂ। ਤੇ ਇੱਧਰ ਇਹ ਵੀ ਖਾਈ ਜਾਂਦੇ, ਕੁਛ ਚਰਿਆ ਆਏ ਸੀਗੇ, ਕੁਛ ਇਹਨੂੰ ਲਿਆ ਕੇ ਪਾਤੇ ਸੀ ਅਸੀਂ ਨੇ। ਬਸ ਆਪਣੀ ਮੱਝ ਵੀ ਰਿੰਗੀ ਜਾਂਦੀ ਹੈ ਅੰਦਰ, ਉਹਦੀ ਵੀ ਧਾਰ ਕੱਢਣੀ ਹੈਗੀ। ਬਸ ਲੱਗਦੇ ਹੁਣ ਧਾਰ ਕੱਢਣ ਕੰਮ ਤੇ। ਉਹ ਰਿੰਗੀ ਜਾਂਦੀ ਹੈ, ਬਸ ਉਹ ਵੀ ਧਾਰ ਕੱਢਣ ਲੱਗਦੇ ਆਂਗੇ। ਪੱਠਾਂ ਵੀ ਐਵੇਂ ਰੱਜੀ ਜਾਂਦੀਆਂ ਨੇ ਵਿਚਾਰੀਆਂ, ਖਾਈ ਜਾਂਦੀਆਂ ਨੇ।
ਇਹ ਕੋਈ ਟਿੰਡੋ ਨੇ ਖੜੇ ਚੀਰ ਦੀ ਬਲੌਗ ਬਣਾਈ ਗਈ।
ਹਾਂਜੀ, ਇਹ ਹੈਗੀ ਟਿੰਡੋ ਗਈ ਪੱਕ, ਤੇ ਹੁਣ ਚੀਰ ਕੇ ਆਪਾਂ ਖਵਾਵਾਂਗੇ ਗਾਵਾਂ ਨੂੰ, ਵਿੱਚ ਗਾਵਾਂ ਨੂੰ, ਵਿੱਚ ਕੱਟੀਆਂ ਨੂੰ। ਐ ਨਾ ਸਬਜ਼ੀ ਬਾਹਲੀ ਹੋ ਜਾਂਦੀ ਤੇ ਪੱਕ ਜਾਂਦੀ ਹੈ। ਹੁਣ ਤਾਂ ਕਹਿੰਦੇ ਵੀ ਰੱਖਣਾ ਵਾ, ਟਿੰਡੋ ਵਧੀਆ ਹੈ। ਚੀਰੀ ਵੀ ਨਹੀਂ ਜਾਂਦੀ, ਇੰਨੀ ਪੱਕੀ ਟਿੰਡੋ ਆ। ਕੱਟ ਦੇ। ਲਿਆ। ਪਾਪਾ। ਇਹ ਵੀ ਬਹੁਤ ਪੱਕੇ ਪਏ। ਆ ਜਾ, ਆ ਜਾ ਤੂੰ ਵੀ। ਖਾ ਲਓ।
ਇੱਧਰ ਆਪਾਂ ਹੁਣ ਕੱਢ ਰਹੇ ਹਾਂ ਧਾਰਾਂ।
ਚਲੋ, ਹੁਣ ਆਪਾਂ ਕਰਦੇ ਹਾਂ ਮੱਝ ਚੱਲ, ਮੈਂ ਕਰਦੇ ਨਹਾਉਣੀ ਹੈਗੀ। ਤੇ ਚਲੋ। ਹਾਂਜੀ, ਆਪਾਂ ਨੇ ਕੱਢ ਲਈਆਂ ਧਾਰਾਂ ਤੇ ਪਸ਼ੂ ਕਰਤੇ ਸਾਰੇ ਸਾਈਡ ਤੇ, ਤੇ ਆਪਣਾ ਮੇਮਣੇ ਨੂੰ ਵੀ ਦੁੱਧ ਪਿਲਾਤਾ। ਤੇ ਹੁਣ ਪਸ਼ੂ ਸਬਜ਼ੀ ਲਾਉਂਦੇ ਆ ਪੱਠੇ, ਸਾਰੇ ਪਸ਼ੂਆਂ ਨੂੰ ਪੱਠੇ ਲਾ ਕੇ ਰੱਖ ਦਾਂਗੇ ਸਵੇਰ ਦੇ, ਸਵੇਰੇ ਬਸ ਬੰਨ੍ਹਣੇ ਹੋਣਗੇ। ਸਾਰੇ ਪਸ਼ੂ ਇੱਕ ਸਾਈਡ ਤੇ ਕਰਤੇ ਆਪਾਂ ਨੇ। ਤੇ ਜੇ ਅੱਜ ਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਜਿਹੜਾ ਆਪਾਂ ਨੂੰ ਮੋਟੀਵੇਸ਼ਨ ਮਿਲਦਾ ਰਹਿੰਦਾ ਗਾ। ਤੇ ਨਾਲ ਦੀ ਨਾਲ ਆਪਾਂ ਨੂੰ ਹੋਰ ਕੋਈ ਜੇ ਕਮੈਂਟ ਕਰੋਗੇ ਮਾੜਾ ਮੋਟਾ, ਪਤਾ ਲੱਗਦਾ ਰਹਿੰਦਾ ਵੀ ਕੀ ਸਾਡੀ ਗਲਤੀਆਂ ਨੇਗੀਆਂ ਇਹਦੇ ਵਿੱਚ, ਵਲੌਗ 'ਚ ਕਿਵੇਂ ਸਟਾਰਟ ਕਰਨਾ ਚਾਹੀਦਾ, ਕਿਵੇਂ ਬਣਾਉਣਾ ਚਾਹੀਦਾ, ਇਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਤੇ ਜੇ ਵਲੌਗ ਵਧੀਆ ਲੱਗਿਆ ਹੋਵੇ, ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਆਪਣੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ।